ਅੱਜ ਨਡਾਲਾ 'ਚ ਦੀ ਨਡਾਲਾ ਖੇਤੀਬਾੜੀ ਬਹੁਮੰਤਵੀ ਸਹਿਕਾਰੀ ਸਭਾ ਪ੍ਰਬੰਧਕ ਕਮੇਟੀ ਦੀ ਚੋਣ ਪ੍ਰਕਿਰਿਆ ਕੀਤੀ ਗਈ, ਜਿਸ ਵਿੱਚ ਸਰਬਸੰਮਤੀ ਨਾਲ ਗਿਆਰਾਂ ਮੈਂਬਰੀ ਕਮੇਟੀ ਦੀ ਚੋਣ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਿਟਰਨਿੰਗ ਅਫਸਰ ਬਲਜਿੰਦਰ ਸਿੰਘ ਨੇ ਦੱਸਿਆ ਕਿ ਸਭਾ ਦੇ ਦਾਇਰਾ ਕਾਰੋਬਾਰ ਨੂੰ ਤਿੰਨ ਜ਼ੋਨਾਂ ਵਿੱਚ ਵੰਡਿਆ ਗਿਆ, ਜਿਸ ਵਿੱਚ ਪਹਿਲੇ ਜ਼ੋਨ 'ਚ ਅੱਠ ਮੈਂਬਰ, ਦੂਜੇ ਜ਼ੋਨ 'ਚ ਦੋ ਮੈਂਬਰ ਅਤੇ ਤੀਸਰੇ ਜ਼ੋਨ 'ਚ ਇੱਕ ਮੈਂਬਰ ਨੂੰ ਬਿਨਾਂ ਮੁਕਾਬਲਾ ਜਿਹੜਾ ਚੁਣ ਲਿਆ ਗਿਆ। ਇਸ ਦੌਰਾਨ ਚੁਣੇ ਗਏ ਮੈਂਬਰਾਂ ਨੂੰ ਜਿੱਥੇ ਫੁੱਲਾਂ ਦੇ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ, ਉੱਥੇ ਉਹਨਾਂ ਸ੍ਰੀ ਗੁਰੂ ਗੁਰੂ ਗੁਰਦੁਆਰਾ ਬਾਉਲੀ ਸਾਹਿਬ ਨਡਾਲਾ ਵਿਖੇ ਨਤਮਸਤਕ ਹੋ ਕੇ ਗੁਰੂ ਦਾ ਆਸ਼ੀਰਵਾਦ ਵੀ ਪ੍ਰਾਪਤ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਰਿਟਰਨਿੰਗ ਅਫਸਰ ਬਲਜਿੰਦਰ ਸਿੰਘ ਨੇ ਦੱਸਿਆ ਕਿ
ਅੱਜ ਅਸੀਂ ਦੀ ਨ- ਨਡਾਲਾ ਸਹਿਕਾਰੀ ਖੇਤੀਬਾੜੀ ਬਹੁਮੰਤਵੀ ਸਹਿਕਾਰੀ ਸਭਾ ਲਿਮਟਿਡ ਨਡਾਲਾ ਦੀ ਪ੍ਰਬੰਧਕ ਕਮੇਟੀ ਦੀ ਚੋਣ ਲਈ ਬ- ਮੈਂ ਬਤੌਰ ਰਿਟਰਨਿੰਗ ਅਫਸਰ ਹਾਜ਼ਰ ਹੋਇਆ। ਜਿਸ ਤਰ੍ਹਾਂ ਸਹਿਕਾਰੀ ਸਭਾਵਾਂ ਦੀ ਜਿਹੜੀ ਚੋਣ ਹੈ ਪ੍ਰਬੰਧਕ ਕਮੇਟੀ ਦੀ, ਹਰ ਪੰਜ ਸਾਲ ਬਾਅਦ ਹੁੰਦੀ ਹੈ। ਸੋ ਪਹਿਲੀ ਕਮੇਟੀ ਦੀ ਜਿਹੜੀ ਮਿਆਦ ਸੀਗੀ, ਉਹ ਪੰਜ ਸਾਲ ਪੂਰੀ ਕਰਕੇ ਖਤਮ ਹੋ ਗਈ। ਉਸ ਤੋਂ ਬਾਅਦ ਨਵੀਂ ਪ੍ਰਬੰਧਕ ਕਮੇਟੀ ਦੀ ਅੱਜ ਚੋਣ ਲਈ ਇਕੱਠੇ ਹੋਏ ਹਾਂ। ਇਹ ਪ੍ਰਬੰਧਕ ਕਮੇਟੀ ਦੀ ਚੋਣ ਲਈ ਸਭਾ ਦਾ ਜਿਹੜਾ ਦਾਇਰਾ ਕਾਰੋਬਾਰ ਹੈ, ਉਹਨੂੰ ਤਿੰਨ ਜ਼ੋਨਾਂ ਦੇ ਵਿੱਚ ਡਿਵਾਈਡ ਕੀਤਾ ਗਿਆ ਸੀਗਾ। ਪਹਿਲੇ ਜ਼ੋਨ ਦੇ ਵਿੱਚ ਨਡਾਲਾ ਜ਼ੋਨ ਆਉਂਦਾ, ਜਿਸ ਦੇ ਵਿੱਚੋਂ ਅਸੀਂ ਅੱਠ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਉਹਨਾਂ ਦੀ ਚੋਣ ਕਰਨੀ ਸੀ। ਅੱਠਾਂ ਮੈਂਬਰਾਂ ਵਿੱਚੋਂ ਪੰਜ ਜਨਰਲ ਕੈਟਾਗਰੀ ਨਾਲ ਸੰਬੰਧਿਤ, ਦੋ ਲੇਡੀਜ਼ ਕੈਟਾਗਰੀ ਨਾਲ ਔਰ ਇੱਕ ਅਨੁਸੂਚਿਤ ਜਾਤੀ ਕੈਟਾਗਰੀ ਨਾਲ ਸੰਬੰਧਿਤ। ਔਰ ਇਸ ਜ਼ੋਨ ਦੇ ਵਿੱਚੋਂ ਸਾਨੂੰ ਅੱਠ ਹੀ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਕਾਗਜ਼ ਜਿਹੜੇ ਦਾਖਲ ਕੀਤੇ ਨੇ। ਜ਼ੋਨ ਨੰਬਰ ਦੋ ਜਿਹੜਾ ਦਮੋਲੀਆਂ ਸੀਗਾ, ਉਸ ਦੇ ਵਿੱਚੋਂ ਦੋ ਉਮੀਦਵਾਰਾਂ ਦੀ ਚੋਣ ਕੀਤੀ ਜਾਣੀ ਸੀਗੀ ਜਿਹੜੇ ਜਨਰਲ ਕੈਟਾਗਰੀ ਨਾਲ ਸੰਬੰਧਿਤ ਹੋਣੇ ਸੀ, ਔਰ ਉਸ ਜ਼ੋਨ ਦੇ ਵਿੱਚੋਂ ਸਾਨੂੰ ਦੋ ਹੀ ਉਮੀਦਵਾਰਾਂ ਦੇ ਨਾਮਜ਼ਦਗੀ ਕਾਗਜ਼ ਪ੍ਰਾਪਤ ਹੋਏ ਸੀ। ਜ਼ੋਨ ਨੰਬਰ ਤਿੰਨ ਰਾਏਪੁਰ ਰਾਜਪੂਤਾਂ ਦਾ ਜ਼ੋਨ ਸੀਗਾ, ਜਿਸ ਵਿੱਚੋਂ ਇੱਕ ਉਮੀਦਵਾਰ ਦੀ ਚੋਣ ਕੀਤੀ ਜਾਣੀ ਸੀ ਜੋ ਕਿ ਜਨਰਲ ਕੈਟਾਗਰੀ ਨਾਲ ਸੰਬੰਧਿਤ ਹੋਣਾ ਸੀ, ਔਰ ਸਾਨੂੰ ਉਸ ਜ਼ੋਨ ਦੇ ਵਿੱਚੋਂ ਵੀ ਇੱਕ ਹੀ ਉਮੀਦਵਾਰ ਦਾ ਨਾਮਜ਼ਦਗੀ ਕਾਗਜ਼ ਜਿਹੜਾ ਉਹ ਪ੍ਰਾਪਤ ਹੋਇਆ। ਸੋ ਇਸ ਤਰ੍ਹਾਂ ਪ੍ਰਬੰਧਕ ਕਮੇਟੀ ਦੀ ਚੋਣ ਲਈ ਕੁੱਲ ਗਿਆਰਾਂ ਮੈਂਬਰ ਚੁਣੇ ਜਾਣੇ ਸੀ ਔਰ ਸਾਨੂੰ ਗਿਆਰਾਂ ਹੀ ਮੈਂਬਰਾਂ ਦੇ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਪ੍ਰਾਪਤ ਹੋਏ ਆ, ਔਰ ਅੱਜ ਗਿਆਰਾਂ ਮੈਂਬਰ ਜਿਹੜੇ ਨੇ ਉਹ ਹਰ ਜ਼ੋਨ ਦੇ ਵਿੱਚੋਂ ਬਿਨਾਂ ਮੁਕਾਬਲਾ ਜਿਹੜੇ ਜੇਤੂ ਨੇ ਉਹ ਕੀਤੇ ਗਏ ਨੇ।
ਇਹ ਕੀ ਨਾਮ ਸੀ ਇਹਨਾਂ ਦਾ ਜਿਹੜੇ ਗਿਆਰਾਂ ਮੈਂਬਰ?
ਜ਼ੋਨ ਨੰਬਰ ਇੱਕ ਦੇ ਵਿੱਚੋਂ ਹੈ ਜੀ ਹਰਜਿੰਦਰ ਸਿੰਘ ਜਨਰਲ ਸ਼੍ਰੇਣੀ ਲਈ, ਅਜੀਤ ਸਿੰਘ ਖਾਖ ਜਨਰਲ ਕੈਟਾਗਰੀ ਲਈ, ਚਮਨ ਲਾਲ ਜਨਰਲ ਕੈਟਾਗਰੀ ਲਈ, ਹਰਪਾਲ ਸਿੰਘ ਜਨਰਲ ਕੈਟਾਗਰੀ ਲਈ, ਹਰਬਿੰਦਰ ਹਰਬਿੰਦਰ ਸਿੰਘ ਜਨਰਲ ਕੈਟਾਗਰੀ ਲਈ, ਹਰਵਿੰਦਰ ਕੌਰ ਅਤੇ ਮਨਜਿੰਦਰ ਕੌਰ ਇਸਤਰੀ ਕੈਟਾਗਰੀ ਵਿੱਚ ਔਰ ਮਹਿੰਦਰ ਸਿੰਘ ਅਨੁਸੂਚਿਤ ਜਾਤੀ ਕੈਟਾਗਰੀ ਦੇ ਵਿੱਚ ਉਹ ਚੁਣੇ ਗਏ ਨੇ। ਇਸ ਤਰ੍ਹਾਂ ਹੀ ਜ਼ੋਨ ਨੰਬਰ ਦੋ ਜਿਹੜਾ ਦਮੋਲੀਆਂ ਹੈ, ਉਸ ਦੇ ਵਿੱਚੋਂ ਬਲਕਾਰ ਸਿੰਘ ਅਤੇ ਬਲਜਿੰਦਰ ਸਿੰਘ ਜਨਰਲ ਕੈਟਾਗਰੀ ਦੇ ਵਿੱਚੋਂ ਬਿਨਾਂ ਮੁਕਾਬਲਾ ਜੇਤੂ ਐਲਾਨ ਕੀਤੇ ਗਏ ਨੇ। ਜ਼ੋਨ ਨੰਬਰ ਤਿੰਨ ਰਾਏਪੁਰ ਰਾਜਪੂਤਾਂ ਹੈ, ਉਸ ਵਿੱਚੋਂ ਰਣਬੀਰ ਸਿੰਘ ਜਨਰਲ ਕੈਟਾਗਰੀ ਲਈ ਬਿਨਾਂ ਮੁਕਾਬਲਾ ਜੇਤੂ ਐਲਾਨ ਕੀਤੇ ਗਏ।
ਕੀ ਇਹਨਾਂ ਦੇ ਵਿੱਚ ਅਹੁਦਿਆਂ ਦੀ ਵੀ ਵੰਡ ਕੀਤੀ ਗਈ ਹੈਗੀ?
ਨਹੀਂ ਜੀ, ਅਹੁਦਿਆਂ ਦੀ ਵੰਡ ਇਸ ਤਰ੍ਹਾਂ ਹੁੰਦਾ ਹੈ, ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ ਚੋਣ ਕੀਤੀ ਗਈ ਹੈ। ਅਹੁਦਿਆਂ ਦੀ ਵੰਡ ਕਮੇਟੀ ਦੇ ਜਿਹੜੇ ਵੀ ਮੈਂਬਰ ਸਾਹਿਬਾਨ ਅੱਜ ਬਿਨਾਂ ਮੁਕਾਬਲਾ ਜੇਤੂ ਹੋਏ ਨੇ, ਇਹਨਾਂ ਨੇ ਆਪਣੇ ਵਿੱਚੋਂ ਆਪਣਾ ਇੱਕ ਪ੍ਰਧਾਨ ਔਰ ਮੀਤ ਪ੍ਰਧਾਨ ਚੁਣਨਾ ਹੁੰਦਾ ਹੈ ਔਰ ਉਸ ਦਿਨ ਲਈ ਪੰਦਰਾਂ ਦਿਨ ਦਾ ਏਜੰਡਾ ਕੱਢ ਕੇ ਜੋ ਕਾਨੂੰਨਨ ਪ੍ਰਕਿਰਿਆ ਹੈ ਉਹ ਮੈਂਬਰਾਂ ਦੇ ਲੈਵਲ ਦੀ ਹੈ, ਉਹਨਾਂ ਨੇ ਜੋ ਜਿੱਧਰ ਵੀ ਮੈਜੋਰਟੀ ਹੋਏਗੀ ਉਹ ਚੁਣ ਲੈਣਗੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਮੁਲਤਾਨੀ ਸਾਹਿਬ, ਅੱਜ ਸਰਬਸੰਮਤੀ ਹੋਈ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਜੋ ਸੁਸਾਇਟੀ ਦੀਆਂ ਵੋਟਾਂ ਆਈਆਂ, ਇਲੈਕਸ਼ਨਾਂ ਆਈ, ਸਾਡੇ ਪਿੰਡ ਦੇ ਬਹੁਤ ਹੀ ਸੂਝਵਾਨ ਮੈਂਬਰਾਂ ਨੇ ਤੇ ਪਤਵੰਤਿਆਂ ਸੱਜਣਾਂ ਨੇ ਬਹੁਤ ਹੀ ਇੱਕ ਜੋ ਉਪਰਾਲਾ ਕੀਤਾ ਹੈ, ਇੱਕ ਇਤਿਹਾਸ ਰਚਤਾ ਨਡਾਲੇ 'ਚ ਜੋ ਪਹਿਲੀ ਵਾਰ ਹੋਇਆ। ਸਰਬਸੰਮਤੀ ਨਾਲ ਜਿੰਨੇ ਮੈਂਬਰਾਂ ਨੇ, ਸਾਰੇ ਪਿੰਡ ਨੇ ਬੜਾ ਸਹਿਯੋਗ ਦਿੱਤਾ ਹੈ। ਬਹੁਤ ਚੰਗੀ ਗੱਲ ਹੈ। ਕੋਈ ਵੀ ਮੈਂ ਤੇ ਸਮਝਦਾ ਵੀ ਕੋਈ ਵੀ ਪਿੰਡ ਦਾ ਇਹੋ ਜਿਹਾ ਕੰਮ ਹੋਵੇ, ਇਸੇ ਤਰ੍ਹਾਂ ਹੀ ਸਾਰੇ ਪਿੰਡ ਨੂੰ ਸਹਿਯੋਗ, ਪਾਰਟੀਬਾਜ਼ੀ ਤੋਂ ਉੱਪਰ ਉੱਪਰ ਉੱਠ ਕੇ ਤੇ ਇੱਕ ਪਿੰਡ ਦੇ ਵਿੱਚ ਚੰਗੇ ਕੰਮ 'ਚ ਹਿੱਸਾ ਲੈਣਾ ਚਾਹੀਦਾ ਤੇ ਦੇਣਾ ਵੀ ਚਾਹੀਦਾ, ਸਹਿਯੋਗ ਦੇਣਾ ਚਾਹੀਦਾ। ਤੇ ਮੈਂ ਸਾਰੀਆਂ ਸੰਗਤਾਂ ਦਾ, ਮੋਹਤਬਰਾਂ ਦਾ, ਮੈਂਬਰਾਂ ਦਾ, ਉਹਨਾਂ ਨੂੰ ਮੈਂਬਰਾਂ ਨੂੰ ਵਧਾਈ ਤੇ ਮੋਹਤਬਰਾਂ ਨੂੰ ਵਧਾਈ ਦੇ ਦੇਣਾ, ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਦੋ ਤਿੰਨ ਤਿੰਨ ਦਿਨ ਲਾਏ ਨੇ। ਇਹਨਾਂ ਨੇ ਸਾਰਿਆਂ ਨੂੰ ਇਕੱਲੇ ਇਕੱਲੇ ਸੱਜਣਾਂ ਨੂੰ ਸਮਝਾ ਕੇ ਤੇ ਇੱਥੇ ਤੱਕ ਪਹੁੰਚਿਆ। ਬੜੀ ਖੁਸ਼ੀ ਦੀ ਗੱਲ ਹੈ ਜੋ ਨਡਾਲੇ 'ਚ ਇਤਿਹਾਸ ਰਚਿਆ। ਮੈਂ ਮੈਂਬਰਾਂ ਨੂੰ ਵਧਾਈ ਵੀ ਦਿੰਦਾ ਤੇ ਪਤਵੰਤੇ ਸੱਜਣਾਂ ਨੂੰ ਵੀ ਉਹਨਾਂ ਦਾ ਧੰਨਵਾਦ ਵੀ ਕਰਦਾ। ਬਹੁਤ ਬਹੁਤ ਧੰਨਵਾਦ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸਾਰੇ ਵਿੱਚੋਂ ਇਕੱਠੇ ਦਾ ਕਰ ਵਾਹਿਗੁਰੂ ਚੱਲ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਨਡਾਲਾ ਕੋਆਪਰੇਟਿਵ ਸੁਸਾਇਟੀ ਦੇ ਮੈਂਬਰ ਨਡਾਲਾ ਦੇ, ਤੇ ਰਾਇਪੁਰ ਰਾਜਪੂਤਾਂ ਦੇ, ਬਿਲਪੁਰ ਦੇ, ਦਮੂਲੀਆਂ ਦੇ, ਬੁੱਲੇਵਾਲ ਦੇ ਤੇ ਪੱਸੀਵਾਲ ਦੇ ਸਮੂਹ ਕੋਆਪਰੇਟਿਵ ਸੁਸਾਇਟੀ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਰਬਸੰਮਤੀ ਨਾਲ ਸਾਨੂੰ ਤੇ ਚੁਣ ਕੇ ਸਾਨੂੰ ਕਮੇਟੀ ਮੈਂਬਰ ਬਣਾ ਕੇ ਭੇਜਿਆ। ਅਸੀਂ ਉਹਨਾਂ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਸੇਵਾ ਦਾ ਮੌਕਾ ਦਿੱਤਾ। ਤਾਂ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਹਨਾਂ ਦੇ ਜਿਹੜੇ ਉਹਨਾਂ ਸਾਡੇ 'ਤੇ ਵਿਸ਼ਵਾਸ ਕੀਤਾ, ਉਹ 'ਤੇ ਪੂਰੇ ਉਤਰਾਂਗੇ। ਇੰਨੇ ਗੱਲਾਂ ਨਾਲ ਖਿਮਾ ਦਾ ਜਾਚਕ ਹਾਂ। Thank you.
Waheguru.